ਚੇਕ ਨਾ ਬੜਾ ਅੱਜ ਆ ਰਾਤ ਮੇਰੇ ਵਾਰਨੇ ਵਸੀਆਂ ਦਾ ਮੈਨੂੰ ਫੋਨ ਆਇਆ ਕਿ ਸਾਡੇ ਘਰਾਂ ਦੇ ਨੇੜੇ ਜਿਹੜੇ ਕੁੱਤੇ ਔਰ ਗਾਈਆਂ ਕਾਫੀ ਭੌਂਕਦੇ ਪਏ ਆ ਵੀ ਤੁਸੀਂ ਸਵੇਰੇ ਚੈੱਕ ਕਰਾਇਓ ਕਿ ਕਿਸੇ ਸੀਸੀਟੀਵੀ ਦੇ ਵਿੱਚ ਸ਼ਾਇਦ ਕੋਈ ਜਾਨਵਰ ਸਾਨੂੰ ਦੇਖਣ ਨੂੰ ਮਿਲ ਰਿਹਾ ਤੇ ਜਦੋਂ ਅਸੀਂ ਸਵੇਰੇ ਅਰਜਨਾ ਸ਼ਰਮਾ ਦੇ ਘਰੇ ਕੈਮਰਾ ਚੈੱਕ ਕੀਤੇ ਉਹਦੇ ਵਿੱਚ ਇਹ ਤਿੰਦੂਆ ਬਿਲਕੁਲ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਘਰ ਦੇ ਗੇਟ ਦੇ ਨਾਲ ਖਾਲੀ ਬਲਾਡ ਦੇ ਵਿੱਚ ਇਹਨੇ ਛਾਲ ਮਾਰ ਕੇ ਅੰਦਰ ਵੜ ਗਿਆ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਿਹੜੇ ਛੋਟੇ ਬੱਚੇ ਆ ਜਾਂ ਰਾਤ ਨੂੰ ਬਜ਼ੁਰਗ ਕੋਈ ਸੈਰ ਕਰਨ ਕਰਦਾ ਜਾਂ ਸਵੇਰੇ ਸੈਰ ਕਰਦੇ ਆ ਆਪਣੇ ਕੋ ਡੰਡਾ ਹੱਥ ਵਿੱਚ ਜ਼ਰੂਰ ਰੱਖਣ ਕਿਉਂਕਿ ਇਹ ਜਾਨਵਰ ਹੈ ਕਿਸੇ ਤੇ ਵੀ ਅਟੈਕ ਕਰ ਸਕਦਾ ਤੇ ਮੇਰੀ வன ਵਿਭਾਗ ਨੂੰ ਵੀ ਇਹ ਬੇਨਤੀ ਹੈ ਕਿ ਉਹ ਇਹ ਸਾਡਾ ਰਿਹਾਇਸ਼ੀ ਏਰੀਆ ਇਹ ਘਰਾਂ ਦਾ ਸਾਰਾ ਛੋਟੇ ਬੱਚੇ ਹੋਰ ਬਜ਼ੁਰਗ ਇੱਥੇ ਘੁੰਮਦੇ ਫਿਰਦੇ ਆ ਇੱਥੇ ਕੋਈ ਨਾ ਕੋ ਧਿਆਨ ਦੇ ਨਾਲ ਕੋਈ ਨਾ ਕੋ ਜਿਹੜਾ ਪਿੰਜਰਾ ਇਹ ਦੁਆਰਾ ਲਗਾਣ ਦੀ ਸਾਨੂੰ ਅਸੀਂ ਗੁਜਾਰਿਸ਼ ਕਰਦੇ ਆਂ ਪਰ ਇਹਦੇ ਚ ਫਿਰ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣਾ ਧਿਆਨ ਆਪ ਵੀ ਜਰੂਰ ਰੱਖਣ ਉਹਨਾਂ ਦੇ ਨੋਹਾ ਪਹਾੜ ਕਿਹਦੇ ਚਿਹਰੇ ਬਾਦੀ ਚ ਪ੍ਰਚਾਇਤ ਨਾ ਬੜਾ ਅੱਜ ਆ ਬਾਤ ਕੱਲ ਰਾਤ ਮੇਰੇ ਵਾਰਨੇ ਵਸੀਆਂ ਦਾ ਮੈਨੂੰ ਫੋਨ ਆਇਆ ਕਿ ਸਾਡੇ ਘਰਾਂ ਦੇ ਨੇੜੇ ਜਿਹੜੇ ਕੁੱਤੇ ਔਰ ਗਾਇਆਂ ਕਾਫੀ ਪੌਂਪਦੇ ਪਏ ਆ ਵੀ ਤੁਸੀਂ ਸਵੇਰੇ ਚੈੱਕ ਕਰਾਇਆ ਕਿ ਕਿਸੇ ਸੀਸੀਟੀਵੀ ਦੇ ਵਿੱਚ ਸ਼ਾਇਦ ਕੋਈ ਜਾਨਵਰ ਸਾਨੂੰ ਦੇਖਣ ਨੂੰ ਮਿਲ ਰਿਹਾ ਤੇ ਜਦੋਂ ਅਸੀਂ ਸਵੇਰੇ ਅਰਚਨਾ ਸ਼ਰਮਾ ਦੇ ਘਰੇ ਕੈਮਰਾ ਚੈੱਕ ਕੀਤੇ ਉਹਦੇ ਵਿੱਚ ਇਹ ਤਿੰਦੂਆ ਬਿਲਕੁਲ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਘਰ ਦੇ ਗੇਟ ਦੇ ਨਾਲ ਖਾਲੀ ਬਲਾਡ ਦੇ ਵਿੱਚ ਇਹਨੇ ਸ਼ਾਲ ਮਾਰ ਕੇ ਅੰਦਰ ਵੜ ਗਿਆ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਿਹੜੇ ਛੋਟੇ ਬੱਚੇ ਆ ਜਾਂ ਰਾਤ ਨੂੰ ਬਜ਼ੁਰਗ ਕੋਈ ਹਸੈਨ ਖ਼ਸਰ ਤੋਂ ਘਰਦਾ ਜਾਂ ਸਵੇਰੇ ਸੈਰ ਕਰਦੇ ਆ ਆਪਣੇ ਕੋ ਡੰਡਾ ਹੱਥ ਵਿੱਚ ਜ਼ਰੂਰ ਰੱਖਣ ਕਿਉਂਕਿ ਇਹ ਜਾਨਵਰ ਹੈ ਕਿਸੇ ਤੇ ਵੀ ਅਟੈਕ ਕਰ ਸਕਦਾ ਤੇ ਮੇਰੀ ਵਣ ਵਿਭਾਗ ਨੂੰ ਵੀ ਇਹ ਬੇਨਤੀ ਹੈ ਕਿ ਉਹ ਇਹ ਸਾਡਾ ਰਿਹਾਈਸ਼ੀ ਏਰੀਆ ਇਹ ਘਰਾਂ ਦਾ ਸਾਰਾ ਛੋਟੇ ਬੱਚੇ ਹੋਰ ਬਜ਼ੁਰਗ ਇੱਥੇ ਘੁੰਮਦੇ ਕਰਦੇ ਆ ਇੱਥੇ ਕੋਈ ਨਾ ਕੋ ਧਿਆਨ ਦੇ ਨਾਲ ਕੋਈ ਨਾ ਕੋ ਜਿਹੜਾ ਪਿੰਜਰਾ ਇਹ ਦੁਵਾਰਾ ਲਗਾਣ ਦੀ ਸਾਨੂੰ ਅਸੀਂ ਗੁਜਾਰਿਸ਼ ਕਰਦੇ ਆ ਪਰ ਇਹਦੇ ਚ ਫਿਰ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣਾ ਧਿਆਨ ਆਪ ਵੀ ਜਰੂਰ ਰੱਖਣਾ ਕਾਲ ਰਾਤ ਮੇਰੇ ਵਾਰਨੇਵਾਸੀਆਂ ਦਾ ਮੈਨੂੰ ਫੋਨ ਆਇਆ ਕਿ ਸਾਡੇ ਘਰਾਂ ਦੇ ਨੇੜੇ ਜਿਹੜੇ ਕੁੱਤੇ ਔਰ ਗਾਇਆਂ ਕਾਫੀ ਭੌਂਕਦੇ ਪਏ ਆ ਵੀ ਤੁਸੀਂ ਸਵੇਰੇ ਚੈੱਕ ਕਰਾਇਓ ਕਿ ਕਿਸੇ ਸੀਸੀਟੀਵੀ ਦੇ ਵਿੱਚ ਸ਼ਾਇਦ ਕੋ ਜਾਨਵਰ ਸਾਨੂੰ ਦੇਖਣ ਨੂੰ ਮਿਲ ਰਿਹਾ ਤੇ ਜਦੋਂ ਅਸੀਂ ਸਵੇਰੇ ਅਰਚਨਾ ਸ਼ਰਮਾ ਦੇ ਘਰੇ ਕੈਮਰਾ ਚੈੱਕ ਕੀਤੇ ਉਹਦੇ ਵਿੱਚ ਇਹ ਦੋ ਬਿਲਕੁਲ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਘਰ ਦੇ ਗੇਟ ਦੇ ਨਾਲ ਖਾਲੀ ਬਲਾੜ ਦੇ ਵਿੱਚ ਇਹਨੇ ਛਾਲ ਮਾਰ ਕੇ ਅੰਦਰ ਵੜ ਗਿਆ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਿਹੜੇ ਛੋਟੇ ਬੱਚੇ ਆ ਜਾਂ ਰਾਤ ਨੂੰ ਬਜ਼ੁਰਗ ਕੋਈ ਸੈਰ ਸੌਂ ਕਰਦਾ ਜਾਂ ਸਵੇਰੇ ਸੈਰ ਕਰਦੇ ਆ ਆਪਣੇ ਕੋਈ ਡੰਡਾ ਹੱਥ ਵਿੱਚ ਜ਼ਰੂਰ ਰੱਖਣ ਕਿਉਂਕਿ ਇਹ ਜਾਨਵਰ ਹੈ ਕਿਸੇ ਤੇ ਵੀ ਅਟੈਕ ਕਰ ਸਕਦਾ ਤੇ ਮੇਰੀ বন ਵਿਭਾਗ ਨੂੰ ਵੀ ਇਹ ਬੇਨਤੀ ਹੈ ਕਿ ਉਹ ਇਹ ਸਾਡਾ ਰਿਹਾਈਸ਼ੀ ਏਰੀਆ ਇਹ ਘਰਾਂ ਦਾ ਸਾਰਾ ਛੋਟੇ ਬੱਚੇ ਹੋਰ ਬਜ਼ੁਰਗ ਅੱਥੇ ਘੁੰਮਦੇ ਕਰਦੇ ਆ ਇੱਥੇ ਕੋਈ ਨਾ ਕੋ ਧਿਆਨ ਦੇ ਨਾਲ ਕੋਈ ਨਾ ਕੋ ਜਿਹੜਾ ਪਿੰਜਰਾ ਇਹ ਦੁਆਰਾ ਲਗਾਉਣ ਦੀ ਸਾਨੂੰ ਅਸੀਂ ਗੁਜਾਰਿਸ਼ ਕਰਦੇ ਆ ਪਰ ਇਹਨਾਂ ਚਿਰ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਆਪਣਾ ਧਿਆਨ ਆਪ ਵੀ ਜਰੂਰ ਰੱਖਣ